ਪਹਿਲਾਂ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ ਕਿ ਜਿੱਧਰ ਤੁਹਾਡੀ ਨਿਗਾਹ ਪਵੇਗੀ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡੌਗਸ ਨੇ ਉਹ ਦੇਖਣ ਨੂੰ ਮਿਲਣਗੇ ਤੇ ਆਪਣੀ ਆਪਣੀ ਖਾਸੀਅਤ ਹੈ ਹਰ ਇੱਕ ਡੌਗ ਦੀ। ਸਾਲ ਭਰ ਦੇ ਵਿੱਚ ਇੱਕ ਵਾਰ ਇਹ ਜਿਹੜਾ ਮੇਲਾ ਆਉਂਦਾ ਹੈ, ਉਸ ਦੇ ਵਿੱਚ ਦੂਰ ਦਰਾਡਿਓਂ ਜਿਹੜੇ ਡੌਗਸ ਆਉਂਦੇ ਨੇ, ਹਰ ਇੱਕ ਪ੍ਰਕਾਰ ਦੇ ਨਸਲ ਆਉਂਦੇ ਨੇ, ਚਾਹੇ ਉਹ ਬਾਹਰ ਦੀ ਨਸਲ ਹੋਵੇ, ਚਾਹੇ ਇੰਡੀਆ ਦੀ ਨਸਲ ਹੋਵੇ, ਅਲੱਗ-ਅਲੱਗ ਤਰ੍ਹਾਂ ਦੇ ਇਹ ਡੌਗਸ ਜਿਹੜੇ ਨੇ ਇੱਕੋ ਪਲੇਟਫਾਰਮ ਤੇ ਦੇਖਣ ਨੂੰ ਮਿਲਣਗੇ। ਕੀ ਖਾਸੀਅਤ ਕੀ ਹੈ ਇਹਦੀ?
ਕੁਛ ਨਹੀਂ ਸਰ, ਟੋਏ ਹੈਗੇ ਆ, ਜ਼ਿਆਦਾ ਲੋਕਾਂ ਨੂੰ ਪਸੰਦ ਆਉਂਦੇ ਆ। ਛੋਟੀ ਜਿਹੀ ਬਰੀਡ ਆ, ਚੰਗੀ ਤਰ੍ਹਾਂ ਐਡਜਸਟ ਹੋ ਜਾਂਦੀ ਆ।
ਦੇਖੋ ਕਿ ਹੱਥ 'ਚ ਫੜਿਆ ਐਂ ਲੱਗ ਰਿਹਾ ਕਿ ਜਿਵੇਂ ਖਿਡੌਣਾ ਹੋਵੇ ਤੇ ਆਪਣੇ ਆਪ ਦੇ ਵਿੱਚ ਇਹ ਖੂਬਸੂਰਤ ਤਸਵੀਰਾਂ ਇਹ ਜ਼ਾਹਿਰ ਕਰ ਰਹੀਆਂ ਨੇ ਕਿ ਜਿਹੜੇ ਡੌਗਸ ਲਵਰ ਨੇ ਉਹਨਾਂ ਲਈ ਇਹ ਖਾਸ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਭਾਈ, ਅੱਜ ਫਿਰ ਕੀ ਖਾਸ ਲੈ ਕੇ ਆਏ ਹੋ ਡੌਗ ਸ਼ੋਅ ਦੇ ਵਿੱਚ?
ਆਪਾਂ ਗ੍ਰੇਹਾਊਂਡ ਸ਼ੋਅ ਕਰਨ ਆਏ ਆ ਭਾਜੀ। ਹਾਂਜੀ, ਇਹਦਾ ਸਾਨੂੰ ਜਿੱਦਾਂ ਗ੍ਰੇਹਾਊਂਡ ਦਾ ਸ਼ੌਂਕ ਆ, ਸ਼ੋਅ ਦੇ ਵਿੱਚ ਇਹਨੂੰ ਤਿਆਰ ਕੀਤਾ, ਇਹਦੀ ਟ੍ਰੇਨਿੰਗ ਵਗੈਰਾ ਪੂਰੀ ਹੋਈ ਹੈ ਸ਼ੋਅ ਵਾਸਤੇ।
ਤੁਸੀਂ ਦੇਖੋ ਕਿ ਕਿੱਡੀ ਪਿਆਰੀ ਇੱਕ ਸ਼ੇਰ ਵਰਗਾ ਜਿਹੜਾ ਡੌਗ ਹੈ ਉਹ ਦੇਖਣ ਨੂੰ ਮਿਲ ਰਿਹਾ, ਮਗਰ ਬੱਚਿਆਂ ਦੇ ਨਾਲ ਇੰਨਾ ਪਿਆਰ ਹੈ ਕਿ ਕਈ ਬੱਚੇ ਹੁੰਦੇ ਨੇ ਜਿਹੜੇ ਕਿ ਡੌਗਸ ਨੂੰ ਦੇਖ ਕੇ ਡਰਦੇ ਨੇ, ਮਗਰ ਐਡਾ ਸੋਹਣਾ ਤੇ ਐਡਾ ਸਵੀਟ ਡੌਗ ਹੈ ਜਿਸ ਨੂੰ ਕਿ ਬੱਚੇ ਵੀ ਨਹੀਂ ਜਿਸ ਤੋਂ ਡਰ ਰਹੇ।
ਇਹ ਤਿੱਬਤੀਅਨ ਮੈਸਟਿਫ ਬਰੀਡ ਹੈ ਜੀ। ਇਹਨੂੰ ਡੌਗ ਨਹੀਂ, ਅਸੀਂ ਲਾਇਨ ਕਹਿ ਸਕਦੇ ਹਾਂ। ਹਾਂ, ਇਹਦਾ ਜਿਹੜਾ ਐਟੀਟਿਊਡ ਇਹਦੀ ਬਿਲਕੁਲ ਲਾਇਨ ਵਰਗਾ।
ਇਹਦੀ ਦਿੱਖ ਜਿਹੜੀ ਹੈ, ਮੁੱਲ ਦੀ ਗੱਲ ਕਰੀਏ, ਕਿੰਨਾ ਕੁ ਮੁੱਲ ਹੋਏਗਾ?
ਦੇਖੋ ਜੀ, ਇਹ ਜਦੋਂ ਪੱਪ ਸੀ ਅਸੀਂ 1.25 ਲੱਖ ਦਾ ਖਰੀਦਿਆ ਸੀ। ਹੁਣ ਇਸ ਟਾਈਮ ਕੀਮਤ ਤੇ ਇਹਦੀ 5 ਲੱਖ, 7 ਲੱਖ ਕੁਝ ਵੀ ਕਹਿ ਸਕਦੇ, ਪਰ ਅਸੀਂ ਸੇਲ ਕਰਨ ਵਾਸਤੇ ਨਹੀਂ ਰੱਖਿਆ।
ਕਈ ਨਫ਼ਰਤ ਵੀ ਕਰਦੇ ਨੇ ਡੌਗਸ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਫ਼ਰਤ ਭਾਜੀ ਕਰਨੀ ਨਹੀਂ ਚਾਹੀਦੀ, ਇਸ ਤੋਂ ਵਧੀਆ ਕੋਈ ਲੋਇਲ ਚੀਜ਼ ਹੀ ਨਹੀਂ ਹੈਗੀ।
ਇਸ ਸਮੇਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮੌਜੂਦ ਹਾਂ, ਜਿੱਥੇ ਕਿ ਡੌਗ ਸ਼ੋਅ ਹੋ ਰਿਹਾ ਤੇ ਅਲੱਗ-ਅਲੱਗ ਤਰ੍ਹਾਂ ਦੇ ਡੌਗ ਜਿਹੜੇ ਕਿ ਤੁਸੀਂ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਹੋਵੋਗੇ, ਮਗਰ ਤੁਹਾਨੂੰ ਇੱਕੋ ਪਲੇਟਫਾਰਮ ਤੇ ਅਲੱਗ-ਅਲੱਗ ਨਸਲਾਂ ਨੇ ਜਿਹੜੀਆਂ ਉਹ ਤੁਹਾਡੇ ਰੂਬਰੂ ਕਰਾਂਗੇ। ਪਹਿਲਾਂ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ ਕਿ ਜਿੱਧਰ ਤੁਹਾਡੀ ਨਿਗਾਹ ਪਵੇਗੀ, ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡੌਗਸ ਨੇ ਉਹ ਦੇਖਣ ਨੂੰ ਮਿਲਣਗੇ ਤੇ ਆਪਣੀ ਆਪਣੀ ਖਾਸੀਅਤ ਹੈ ਹਰ ਇੱਕ ਡੌਗ ਦੀ। ਜਿਹੜੀ ਖਾਸੀਅਤ ਹੈ ਉਹ ਆਪਣੇ ਆਪ ਦੇ ਵਿੱਚ ਅਲੱਗ ਹੈ। ਤੇ ਤੁਸੀਂ ਦੇਖੋ ਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡੌਗ ਨੇ ਉਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ, ਕਿਉਂਕਿ ਸਾਲ ਭਰ ਦੇ ਵਿੱਚ ਇੱਕ ਵਾਰ ਇਹ ਜਿਹੜਾ ਮੇਲਾ ਆਉਂਦਾ ਹੈ, ਉਸ ਦੇ ਵਿੱਚ ਦੂਰ ਦਰਾਡਿਓਂ ਜਿਹੜੇ ਡੌਗਸ ਆਉਂਦੇ ਨੇ, ਹਰ ਇੱਕ ਪ੍ਰਕਾਰ ਦੇ ਨਸਲ ਆਉਂਦੇ ਨੇ, ਚਾਹੇ ਉਹ ਬਾਹਰ ਦੀ ਨਸਲ ਹੋਵੇ, ਚਾਹੇ ਇੰਡੀਆ ਦੀ ਨਸਲ ਹੋਵੇ, ਅਲੱਗ-ਅਲੱਗ ਤਰ੍ਹਾਂ ਦੇ ਇਹ ਡੌਗਸ ਜਿਹੜੇ ਨੇ ਇੱਕੋ ਪਲੇਟਫਾਰਮ ਤੇ ਦੇਖਣ ਨੂੰ ਮਿਲਣਗੇ। ਤੇ ਬੜੀ ਖੂਬਸੂਰਤ ਤਸਵੀਰ ਹੈ ਕਿ ਹਰ ਇੱਕ ਆਪਣੀ, ਚਾਹੇ ਮੈਚ ਹੁੰਦਾ ਹੋਵੇ, ਚਾਹੇ ਡੌਗ ਦੀ ਪ੍ਰੈਜੈਂਟੇਸ਼ਨ ਹੋਵੇ, ਆਪਣੇ ਪੱਖੋਂ ਜਿਹੜੇ ਡੌਗਸ ਨੇ ਉਹ ਲੈ ਕੇ ਆਉਂਦੇ ਨੇ ਇੱਕ ਦਿੱਖ ਬਣਾਉਣ ਵਾਸਤੇ ਡੌਗਸ ਦੀ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਇੱਕ ਸਾਲ ਬਾਅਦ ਪਹੁੰਚਦੇ ਨੇ ਤੇ ਤੁਸੀਂ ਦੇਖੋ ਹਰ ਪ੍ਰਕਾਰ ਦੇ ਜਿਹੜੇ ਡੌਗ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਨਸਲਾਂ ਨੇ ਉਹ ਇੱਕੋ ਪਲੇਟਫਾਰਮ ਤੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੱਕ ਆਪਣੇ ਆਪ ਦੇ ਵਿੱਚ ਜਿਹੜੀ ਖੂਬਸੂਰਤੀ ਹੈ ਉਹ ਦੇਖਣ ਨੂੰ ਮਿਲਦੀ ਹੈ। ਅਸੀਂ ਗੱਲਬਾਤ ਵੀ ਕਰਾਂਗੇ, ਜਿਹੜੇ ਡੌਗਸ ਲੈ ਕੇ ਆਏ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਲੱਗਦਾ ਜਦੋਂ ਇਸ ਮੇਲੇ ਦੇ ਵਿੱਚ ਪਹੁੰਚਦੇ ਹੋ। ਤੁਸੀਂ ਦੇਖੋ ਕਿ ਨਿੱਕੇ ਨਿੱਕੇ ਪਿਆਰੇ ਪਿਆਰੇ ਜਿਹੜੇ ਡੌਗਸ ਨੇ ਉਹ ਦੇਖਣ ਨੂੰ ਮਿਲਣਗੇ। ਸਰ, ਕੀ ਨਾਮ ਹੈ?
ਮਿਸ਼ਟੀ।
ਅੱਜ ਫਿਰ ਡੌਗਸ ਮੇਲੇ 'ਚ ਪਹੁੰਚੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਅੱਜ ਕੀ ਲੈ ਕੇ ਆਏ ਹੋ ਫਿਰ?
ਹਾਂਜੀ।
ਕਿਹੜਾ ਡੌਗਸ ਲੈ ਕੇ ਆਏ ਹੋ?
ਇਹ ਟੋਏ ਪੋਮ ਹੈ ਜੀ।
ਇਹਦੀ ਖਾਸੀਅਤ ਕੀ ਹੈ?
ਖਾਸੀਅਤ ਕੀ?
ਸੋ ਸਰ, ਕੀ ਨਾਮ ਹੈ ਸਰ?
ਅਮਨ ਜੀ।
ਆ ਤੁਸੀਂ ਲੈ ਕੇ ਸਰ?
ਹਾਂਜੀ।
ਕੀ ਖਾਸੀਅਤ ਕੀ ਹੈ ਜੀ?
ਸਰ, ਟੋਏ ਹੈਗੇ ਆ, ਜ਼ਿਆਦਾ ਲੋਕਾਂ ਨੂੰ ਪਸੰਦ ਆਉਂਦੇ ਆ। ਛੋਟੀ ਜਿਹੀ ਬਰੀਡ ਆ, ਚੰਗੀ ਤਰ੍ਹਾਂ ਐਡਜਸਟ ਹੋ ਜਾਂਦੀ ਆ, ਬੱਚਿਆਂ ਨਾਲ ਬਹੁਤ ਖੁਸ਼ ਰਹਿੰਦੀ ਆ।
ਕਈ ਨਫ਼ਰਤ ਵੀ ਕਰਦੇ ਨੇ ਡੌਗਸ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਫ਼ਰਤ ਭਾਜੀ ਕਰਨੀ ਨਹੀਂ ਚਾਹੀਦੀ, ਇਸ ਤੋਂ ਵਧੀਆ ਕੋਈ ਲੋਇਲ ਚੀਜ਼ ਹੀ ਨਹੀਂ ਹੈਗੀ।
ਜੀ ਬਿਲਕੁਲ। ਸੋ ਇਹ ਦੇਖੋ ਕਿ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਆਪਣੀ ਆਪਣੀ ਖਾਸੀਅਤ ਹੈ ਹਰ ਇੱਕ ਡੌਗ ਦੀ। ਇੱਕ ਟੋਏ ਹੈ, ਤੁਸੀਂ ਦੇਖੋ ਕਿ ਇੱਕ ਖਿਡੌਣਾ ਜਿਹੜਾ ਉਹੀ ਲੱਗ ਰਿਹਾ ਕਿ ਹੱਥ 'ਚ ਫੜਿਆ ਐਂ ਲੱਗ ਰਿਹਾ ਕਿ ਖਿਡੌਣਾ ਹੁੰਦਾ ਹੈ ਕਿ ਹਰ ਇੱਕ ਨਸਲ ਦੇ ਜਿਹੜੇ ਡੌਗਸ ਨੇ ਉਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮਿਲਣਗੇ, ਚਾਹੇ ਉਹ ਤੁਸੀਂ ਦੇਖੋ ਪੈਟਬੁਲ ਹੋਵੇ, ਚਾਹੇ ਅਮਰੀਕਨ ਬੁੱਲੀ ਹੋਵੇ, ਚਾਹੇ ਹੋਰ ਕੋਈ ਬਰੀਡ ਹੋਵੇ। ਅਲੱਗ-ਅਲੱਗ ਤਰ੍ਹਾਂ ਦੀ ਜਿਹੜੀਆਂ ਬਰੀਡਸ ਨੇ ਉਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਦੇਖਣ ਨੂੰ ਮਿਲਣਗੀਆਂ। ਉਸ ਦੀਆਂ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਹੱਥ 'ਚ ਫੜਿਆ ਐਂ ਲੱਗ ਰਿਹਾ ਕਿ ਜਿਵੇਂ ਖਿਡੌਣਾ ਹੋਵੇ ਤੇ ਆਪਣੇ ਆਪ ਦੇ ਵਿੱਚ ਇਹ ਖੂਬਸੂਰਤ ਤਸਵੀਰਾਂ ਇਹ ਜ਼ਾਹਿਰ ਕਰ ਰਹੀਆਂ ਨੇ ਕਿ ਜਿਹੜੇ ਡੌਗਸ ਲਵਰ ਨੇ ਉਹਨਾਂ ਲਈ ਇਹ ਖਾਸ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ। ਤੇ ਤੁਸੀਂ ਦੇਖੋ ਹੋਰ ਵੀ ਜਿਹੜੇ ਮਾਲਕ ਆਏ ਹੋਏ ਨੇ ਡੌਗਸ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅਲੱਗ-ਅਲੱਗ ਤਰ੍ਹਾਂ ਦੀਆਂ ਹੋਰ ਵੀ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ, ਕਿਉਂਕਿ ਜਿਹੜੇ ਡੌਗ ਲਵਰ ਹੁੰਦੇ ਨੇ ਇਹ ਚੀਜ਼ਾਂ ਦੇਖਣਾ ਪਸੰਦ ਕਰਦੇ ਨੇ। ਤੇ ਇਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਮੌਜੂਦ ਆ ਤੇ ਜ਼ਰੂਰ ਇੱਕ ਅਸੀਂ ਚਾਹਾਂਗੇ ਕਿ ਹਰ ਇੱਕ ਤਰ੍ਹਾਂ ਦੀ ਨਸਲ ਹੈ ਜਿਹੜੀ ਉਹ ਤੁਹਾਡੇ ਰੂਬਰੂ ਹੋ ਸਕੇ ਤੇ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਥੋੜ੍ਹੇ ਸਮੇਂ ਤੱਕ ਜਿਹੜੀ ਰੇਸ ਹੈ ਉਹ ਵੀ ਡੌਗਸ ਦੀ ਹੋਵੇਗੀ। ਰੇਸ ਵਾਸਤੇ ਅਲੱਗ-ਅਲੱਗ ਤਰ੍ਹਾਂ ਦੇ ਡੌਗਸ ਹੁੰਦੇ ਨੇ। ਤੁਸੀਂ ਦੇਖੋ ਇਹ ਡੌਗਸ ਤੁਸੀਂ ਆਮ ਕਿਤੇ ਨਹੀਂ ਦੇਖਣ ਨੂੰ ਮਿਲਣਗੇ, ਮਗਰ ਇਹ ਡੌਗ ਉਦੋਂ ਹੀ ਮਿਲਦੇ ਨੇ ਜਦੋਂ ਕਿ ਕਿਤੇ ਮੇਲੇ ਲੱਗਦੇ ਨੇ। ਇਹ ਤੇ ਆ ਮੇਲਾ ਖਾਸ ਤੌਰ ਤੇ ਲੱਗਾ ਤੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਕਿ ਇਸ ਡੌਗਸ ਦੀ। ਸਰ, ਕੀ ਨਾਮ ਹੈ, ਕਿਹੜੇ ਸ਼ਹਿਰ ਤੋਂ ਆਏ?
ਆਪਾਂ ਭਾਜੀ ਜੋਤ ਨਾਮ ਆ, ਮੈਂ ਹੁਸ਼ਿਆਰਪੁਰ ਤੋਂ ਆਇਆ।
ਬਾਈ, ਅੱਜ ਫਿਰ ਕੀ ਖਾਸ ਲੈ ਕੇ ਆਏ ਹੋ ਡੌਗ ਸ਼ੋਅ ਦੇ ਵਿੱਚ?
ਆਪਾਂ ਗ੍ਰੇਹਾਊਂਡ ਸ਼ੋਅ ਕਰਨ ਆਏ ਆ ਭਾਜੀ। ਹਾਂਜੀ, ਇਹਦਾ ਸਾਨੂੰ ਜਿੱਦਾਂ ਗ੍ਰੇਹਾਊਂਡ ਦਾ ਸ਼ੌਂਕ ਆ, ਸ਼ੋਅ ਦੇ ਵਿੱਚ ਇਹਨੂੰ ਰੈਡ ਤਿਆਰ ਕੀਤਾ, ਇਹਦੀ ਟ੍ਰੇਨਿੰਗ ਵਗੈਰਾ ਪੂਰੀ ਹੋਈ ਹੈ ਸ਼ੋਅ ਵਾਸਤੇ।
ਟ੍ਰੇਨਿੰਗ ਦੀ ਗੱਲ ਕਰੀਏ, ਕਿੰਨਾ ਸਮਾਂ ਲੱਗਦਾ ਇੱਕ ਰੇਸ ਦੇ ਵਿੱਚ ਇੱਕ ਡੌਗ ਨੂੰ ਦੌੜਾਉਣ ਵਾਸਤੇ?
ਭਾਜੀ, ਰੇਸਿੰਗ ਦਾ ਮੈਂ ਕੁਝ ਕਹਿ ਨਹੀਂ ਸਕਦਾ ਕਿ ਮੈਂ ਰੇਸ ਨਹੀਂ ਕਰਵਾਉਂਦਾ, ਮੈਂ ਸਿਰਫ ਸ਼ੋਅ ਵਾਸਤੇ ਤਿਆਰ ਕੀਤੀ ਹੋ ਫੀਮੇਲ। ਇਹ ਸ਼ੋਅ ਦੀ ਟ੍ਰੇਨਿੰਗ ਦੇ ਲਈ ਆਪਾਂ ਨੂੰ ਘੱਟੋ ਘੱਟ ਵੀ ਬੱਚੀ ਤਿਆਰ ਕੀਤੀ ਉਹ ਛੋਟੇ ਹੁੰਦੇ ਬੱਚਾ ਜਲਦੀ ਸਿੱਖ ਜਾਂਦਾ ਆ, ਬੱਚੇ ਨੂੰ ਘੱਟੋ ਘੱਟ 3 ਮਹੀਨੇ ਚਾਹੀਦੇ ਟ੍ਰੇਨਿੰਗ ਲਈ।
ਮਗਰ ਇਹ ਡੌਗ ਦੀ ਖਾਸੀਅਤ ਇਹ ਜੇ ਅਸੀਂ ਦੇਖਿਆ, ਕਿਉਂਕਿ ਰੇਸ ਦੇ ਵਿੱਚ ਇਹੋ ਜਿਹੇ ਜਿਹੜੇ ਡੌਗ ਨੇ ਉਹ ਅਸੀਂ ਇੱਕ ਸਾਫ਼ ਤੌਰ ਤੇ ਦੇਖੇ ਹੁੰਦੇ ਨੇ।
ਹਾਂਜੀ, ਹਰੇਕ ਦਾ ਆਪਣਾ ਆਪਣਾ ਸ਼ੌਂਕ ਹੁੰਦਾ ਹੈ, ਕੋਈ ਰੇਸ ਕਰਵਾਉਂਦਾ ਹੈ। ਸਾਨੂੰ ਸ਼ੋਅ ਦਾ ਸ਼ੌਂਕ ਸੀਗਾ, ਆਪਾਂ ਸ਼ੋਅ ਵਾਸਤੇ ਪਰਚੇਜ਼ ਕੀਤੀ ਸੀ ਇਹ।
ਤੁਸੀਂ ਦਿੱਖ ਵਾਸਤੇ ਦਿਖਾਇਆ ਕਿ ਸ਼ੋਅ ਦੇ ਵਿੱਚ ਖਲੋਵਾਂਗੇ।
ਵਾਸਤੇ ਲੈ ਕੇ ਆਏ ਆ ਵੀ ਹਾਂ ਵੀ ਇਹਦੇ ਬਰੀਡ ਦੇ ਵਿੱਚ ਵੀ ਸੁਧਾਰ ਹੋਵੇ ਅੱਗੇ ਤੋਂ ਅੱਗੇ, ਨਹੀਂ ਤਾਂ ਸਾਰੇ ਰੇਸ ਵਾਸਤੇ ਤਾਂ ਸਾਰੇ ਯੂਜ਼ ਕਰਦੇ ਆ।
ਬਿਲਕੁਲ। ਇਹ ਦੇਖੋ ਕਿ ਇਹ ਬਾਈ ਸਾਹਿਬ ਹੁਸ਼ਿਆਰਪੁਰ ਤੋਂ ਆਏ ਨੇ ਤੇ ਉਹ ਕਿਹਾ ਜਾ ਰਿਹਾ ਕਿ ਅਸੀਂ ਸ਼ੌਂਕੀਆ ਤੌਰ ਤੇ ਜਿਹੜੇ ਆ ਡੌਗਸ ਨੇ ਉਹ ਰੱਖੇ ਹੋਏ ਨੇ ਤੇ ਕਿਉਂਕਿ ਇਹ ਨਸਲ ਜਿਹੜੀ ਖਾਸ ਹੈ ਆਪਣੇ ਆਪ ਦੇ ਵਿੱਚ, ਜਿਹੜੀ ਨਸਲ ਹੈ ਉਹ ਆਪਣੇ ਆਪ ਦੇ ਵਿੱਚ ਇਸ ਕਰਕੇ ਖਾਸ ਹੈ ਕਿਉਂਕਿ ਇਸ ਨੂੰ ਰੇਸ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ। ਮਗਰ ਕਈ ਇਸ ਤਰ੍ਹਾਂ ਦੇ ਡੌਗਸ ਵੀ ਹੈ ਜਿਹੜੇ ਕਿ ਜਿਵੇਂ ਕਿ ਟੋਏ ਡੌਗਸ ਜਿਹਨੂੰ ਕਹਿ ਰਹੇ ਆ, ਹੱਥ 'ਚ ਫੜਿਆ ਜਿਸ ਤਰ੍ਹਾਂ ਲੱਗਦਾ ਖਿਡੌਣਾ ਲੱਗਦਾ, ਉਸ ਤਰ੍ਹਾਂ ਦੇ ਡੌਗਸ ਵੀ ਜਿਹੜੇ ਆ, ਹੋਰ ਵੀ ਬੜੇ ਸਪੈਸ਼ਲਿਟੀਜ਼ ਡੌਗ ਹੈਗੇ ਨੇ ਜਿਹੜੇ ਕਿ ਆਪਣੇ ਆਪ ਦੇ ਵਿੱਚ ਅਲੱਗ ਦਿੱਖ ਰੱਖਦੇ ਨੇ। ਤੁਸੀਂ ਇੱਕ ਆਹ ਤਸਵੀਰ ਦੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਡੌਗਸ ਆਪਣੇ ਆਪ ਦੇ ਵਿੱਚ ਜਿਹੜੀ ਵੱਖਰੀ ਦਿੱਖ ਰੱਖਦੇ ਨੇ, ਉਹ ਡੌਗਸ ਨੇ ਇੱਥੇ। ਗੱਲਬਾਤ ਕਰਦੇ ਹਾਂ।
ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬਰੀਡਸ ਨੇ ਉਹ ਡੌਗਸ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਕਿੱਡੀ ਪਿਆਰੀ ਇੱਕ ਸ਼ੇਰ ਵਰਗਾ ਜਿਹੜਾ ਡੌਗ ਹੈ ਉਹ ਦੇਖਣ ਨੂੰ ਮਿਲ ਰਿਹਾ, ਮਗਰ ਬੱਚਿਆਂ ਦੇ ਨਾਲ ਇੰਨਾ ਪਿਆਰ ਹੈ ਕਿ ਕਈ ਬੱਚੇ ਹੁੰਦੇ ਨੇ ਜਿਹੜੇ ਕਿ ਡੌਗਸ ਨੂੰ ਦੇਖ ਕੇ ਡਰਦੇ ਨੇ, ਮਗਰ ਐਡਾ ਸੋਹਣਾ ਤੇ ਐਡਾ ਸਵੀਟ ਡੌਗ ਹੈ ਜਿਸ ਨੂੰ ਕਿ ਬੱਚੇ ਵੀ ਨਹੀਂ ਜਿਸ ਤੋਂ ਡਰ ਰਹੇ। ਸਰ, ਕੀ ਨਾਮ ਹੈ, ਕਿਹੜੇ ਸ਼ਹਿਰ ਤੋਂ ਆਏ ਜੀ, ਕੀ ਖਾਸ ਲੈ ਕੇ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ ਹੀ ਆ ਜੀ। ਇਹ ਤਿੱਬਤੀਅਨ ਮੈਸਟਿਫ ਬਰੀਡ ਹੈ ਜੀ। ਇਹਨੂੰ ਡੌਗ ਨਹੀਂ, ਅਸੀਂ ਲਾਇਨ ਕਹਿ ਸਕਦੇ ਹਾਂ।
ਬਿਲਕੁਲ, ਅਸੀਂ ਇਹਦੀ ਦਿੱਖ ਜਿਹੜੀ ਹੈ,
ਹਾਂ, ਇਹਦਾ ਜਿਹੜਾ ਐਟੀਟਿਊਡ ਇਹਦੀ ਬਿਲਕੁਲ ਲਾਇਨ ਵਰਗਾ ਔਰ ਫੈਮਿਲੀ ਲਈ ਬਹੁਤ ਓਬੀਡੀਐਂਟ ਡੌਗ ਹੈ।
ਇਹ ਫਰੈਂਡਲੀ ਹੁੰਦਾ ਹੈ ਜਾਂ ਫਿਰ ਫਰੈਂਡਲੀ ਗਜਾਇਆ ਜਾਂਦਾ? ਕਹਿੰਦੇ ਨੇ ਕਿ ਸ਼ੁਰੂ ਤੋਂ ਜਿਸ ਦੀ ਆਦਤ ਪਾਈ ਜਾਵੇ ਉਸ ਤਰ੍ਹਾਂ ਦਾ ਹੀ ਡੌਗ ਹੋ ਜਾਂਦਾ। ਤੁਸੀਂ ਦੇਖ ਰਹੇ ਆ ਕਿ ਬੱਚਿਆਂ ਨਾਲ ਹੀ ਬੜਾ ਘੁਲ ਮਿਲ ਕੇ ਰਿਹਾ।
ਫੈਮਿਲੀ ਲਈ ਬਹੁਤ ਫਰੈਂਡਲੀ ਹੈ ਜੀ। ਇਹ ਦੇਖੋ, ਇੱਕ ਨਵਾਂ ਬੱਚਾ ਸਟ੍ਰੇਂਜਰ ਹੈ ਇਹਦੇ ਲਈ, ਇਹਨੂੰ ਟੱਚ ਕਰ ਰਿਹਾ, ਇਹ ਕੁਝ ਨਹੀਂ ਕਹੇਗਾ। ਜਦੋਂ ਓਨਰ ਕੋਲ ਹੈ ਤੇ ਇਹਨੂੰ ਪਤਾ ਕਿ ਹੁਣ ਮੇਰੀ ਡਿਊਟੀ ਆਫ ਹੈ। ਜਦੋਂ ਇਕੱਲਾ ਹੋਏਗਾ ਫਿਰ ਕੋਈ ਘਰ ਦੇ ਵਿੱਚ ਐਂਟਰ ਨਹੀਂ ਕਰ ਸਕਦਾ।
ਖੁਰਾਕ ਕਿੰਨੀ ਕੁ ਹੋਵੇਗੀ? ਕਿਉਂਕਿ ਦੇਖਦੇ ਸ਼ੇਰ ਵਰਗੀ, ਖੁਰਾਕ ਵੀ ਫਿਰ ਸ਼ੇਰ ਵਰਗੀ।
ਖੁਰਾਕ ਬਹੁਤ ਜ਼ਿਆਦਾ ਨਹੀਂ, ਇੱਕ ਨਾਰਮਲ ਡੌਗ ਤੋਂ ਥੋੜੀ ਜਿਹੀ ਜ਼ਿਆਦਾ, ਤੇ ਬਾਕੀ ਇਹ ਬਹੁਤ ਲਿਮਟਿਡ ਖਾਂਦੇ ਆ, ਅੱਛੀ ਕੁਆਲਿਟੀ ਦਾ ਖਾਂਦੇ ਆ। ਹਾਂਜੀ।
ਇਹਨੂੰ ਸ਼ੌਂਕੀਆ ਤੌਰ ਤੇ ਅੱਜ ਫਿਰ ਮੇਲੇ 'ਚ ਲੈ ਕੇ ਆਏ ਹੋ ਜਾਂ ਫਿਰ ਕੋਈ ਸ਼ੋਅ ਕਰਵਾਉਣ?
ਚ ਕੰਪੀਟੀਸ਼ਨ ਕਰੇਗਾ ਜੀ, ਇਹ ਆਪਣੀ ਪਾਰਟਿਸਿਪੇਟ ਕਰੇਗਾ ਡੌਗ ਸ਼ੋਅ ਦੇ ਵਿੱਚ।
ਦੌੜ ਦੇ ਵਿੱਚ?
ਹਾਂ, ਇਹਨਾਂ ਦਾ ਬਿਊਟੀ ਕੰਟੈਸਟ ਤੁਸੀਂ ਕਹਿ ਸਕਦੇ ਆ, ਇਹਦੀ ਵਾਕ ਦੇਖਦੇ ਆ, ਇਹਦੀ ਹੈਲਥ ਕੰਡੀਸ਼ਨ ਦੇਖਦੇ ਆ ਸਾਰੀ, ਤੇ ਬੈਟਰ ਵਾਕ ਕਰਦਾ, ਪਰਫਾਰਮ ਕਰਦਾ ਤੇ ਵਿਨਿੰਗ।
ਮੁੱਲ ਦੀ ਗੱਲ ਕਰੀਏ, ਕਿੰਨਾ ਕੁ ਮੁੱਲ ਹੋਏਗਾ?
ਦੇਖੋ ਜੀ, ਇਹ ਜਦੋਂ ਪੱਪ ਸੀ ਅਸੀਂ 1.25 ਲੱਖ ਦਾ ਖਰੀਦਿਆ ਸੀ। ਹੁਣ ਇਸ ਟਾਈਮ ਕੀਮਤ ਤੇ ਇਹਦੀ 5 ਲੱਖ, 7 ਲੱਖ ਕੁਝ ਵੀ ਕਹਿ ਸਕਦੇ, ਪਰ ਅਸੀਂ ਸੇਲ ਕਰਨ ਵਾਸਤੇ ਨਹੀਂ ਰੱਖਿਆ।
ਜੀ ਬਿਲਕੁਲ, ਤੁਸੀਂ ਦੇਖੋ ਕਿ ਇਹ ਡੌਗ ਨਹੀਂ, ਇੱਕ ਤਰ੍ਹਾਂ ਦਾ ਲੋਇਨ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਦਿੱਖ ਹੈ ਇਹਦੀ ਕਿਸੇ ਸ਼ੇਰ ਨਾਲੋਂ ਘੱਟ ਨਹੀਂ ਹੈ, ਤੇ ਜੇ ਮੁੱਲ ਦੀ ਗੱਲ ਕਰੀਏ ਤਾਂ 5-7 ਲੱਖ ਤੋਂ ਵੀ ਘੱਟ ਨਹੀਂ ਹੈ, ਕਿਉਂਕਿ ਜਦੋਂ ਬੱਚਾ ਸੀ ਉਦੋਂ 1.25 ਲੱਖ ਦਾ ਖਰੀਦਿਆ ਸੀ। ਇਹ ਇਸ ਤਰ੍ਹਾਂ ਦੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ, ਤੇ ਅਲੱਗ-ਅਲੱਗ ਤਰ੍ਹਾਂ ਦੇ ਲੱਖਾਂ ਦੇ ਜਿਹੜੇ ਡੌਗਸ ਨੇ ਉਹ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ ਲਿਆਂਦੇ ਗਏ ਨੇ, ਤੇ ਸਾਡਾ ਕੰਮ ਸੀ ਕਿ ਤੁਹਾਡੇ ਰੂਬਰੂ ਕਰਨ, ਤੇ ਅੱਜ ਅਸੀਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਪਹੁੰਚੇ ਤੇ ਇਹ ਡੌਗਸ ਦੀ ਦਿੱਖ ਹੈ ਜਿਹੜੀ ਉਹ ਤੁਹਾਡੇ ਰੂਬਰੂ ਕੀਤੀ, ਕਿਉਂਕਿ ਇੱਕ ਪਲੇਟਫਾਰਮ ਤੇ ਅਲੱਗ-ਅਲੱਗ ਨਸਲਾਂ ਦੇ ਡੌਗਸ ਜਿਹੜੇ ਕਿ ਕਦੇ ਦੇਖਣ ਨੂੰ ਨਹੀਂ ਮਿਲਦੇ, ਉਹ ਇੱਕ ਪਲੇਟਫਾਰਮ ਤੇ ਦੇਖਣ ਨੂੰ ਮਿਲੇਗਾ।
ਤੁਸੀਂ ਦੇਖ ਰਹੇ ਹੋ Live Punjabi TV.